ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦਿਆਂ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਜੀ ਅਤੇ ਚਮਕੌਰ ਸਾਹਿਬ ਦੇ ਮੁਗਲ ਸਾਮਰਾਜ ਨਾਲ ਹੋਏ ਇਤਿਹਾਸਕ ਯੁੱਧ ਵਿੱਚ ਸ਼ਹੀਦ ਹੋਏ ਸਿੰਘਾਂ ਦੀ ਯਾਦ ਵਿੱਚ ਸਾਲਾਨਾ ਤਿੰਨ ਰੋਜ਼ਾ ਸ਼ਹੀਦੀ ਜੋੜ ਮੇਲਾ 21 ਦਸੰਬਰ 2023 ਤੋਂ ਸ਼ੁਰੂ ਹੋਇਆ ਅਤੇ ਅੱਜ 23 ਦਸੰਬਰ ਨੂੰ Gurudwara Katalgarh Sahib ਵਿਖੇ ਸ਼ਹੀਦੀ ਸਭਾ ਦਾ ਤੀਸਰਾ ਅਤੇ ਆਖਰੀ ਦਿਨ ਹੈ। ਅੱਜ ਤੀਸਰੇ ਦਿਨ ਚਮਕੌਰ ਸਾਹਿਬ ਵਿਖੇ ਨਗਰ ਕੀਰਤਨ ਕੱਢਿਆ ਗਿਆ। ਆਓ ਦੇਖਦੇ ਹਾਂ ਚਮਕੌਰ ਸਾਹਿਬ ਵਿਖੇ ਸ਼ਹੀਦੀ ਸਭਾ ਦੇ ਆਖਰੀ ਦਿਨ ਦੀਆਂ ਝਲਕੀਆਂ।
ਚੱਲ ਚੱਲ ਚੱਲ।
ਬਿਸਮ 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 ਹੀ ਪਈਐ, ਬਿਸਮ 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 ਹੀ ਪਈਐ, ਬਿਸਮ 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 ਹੀ ਪਈਐ। ਲਾਲ ਗੁਲਾਲ ਰੰਗਾਰੇ, ਲਾਲ ਗੁਲਾਲ।
ਸਿੰਘ ਜੀ, ਧੰਨ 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 ਗੁਰੂ ਗੋਬਿੰਦ ਸਿੰਘ ਜੀ।
ਲਾਲ ਗੁਲਾਲ ਰੰਗਾਰੇ, ਲਾਲ ਗੁਲਾਲ।
ਆਪ ਰਚਾਈਐ ਆਤਮ ਰੰਗ, ਗਾਈਐ ਆਤਮ ਰੰਗ, ਹਰਣੀ ਪਾਵਨ ਨਾਮ।
ਵਾਹਿਗੁਰੂ ਜੀ।
ਜਾ ਕੇ ਬੈਠੇ ਆ। ਹੁਣ ਇਹਨਾਂ ਕੋਈ ਜੀਵਨ ਦੇ ਵਿੱਚ ਵਾਪਰ ਨਹੀਂ ਹੋ ਰਿਹਾ। ਕਾਰਨ ਇਹ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਨਿਰਮਲ ਪੰਥ ਚਲਾਇਆ, ਉਹਦੇ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਉਮਰ 10 ਸਾਲ ਦੀ, ਉਦੋਂ ਗੁਰੂ ਪਾਤਸ਼ਾਹ ਜੀ ਨੂੰ ਜਨੇਊ ਪਹਿਨਾਉਣ ਦੀ ਗੱਲ ਜਿਹੜੀ ਆ, ਉਹਦੇ ਲਈ ਤਿਆਰੀ ਕੀਤੀ ਜਾਂਦੀ, ਪੂਰੀ ਤਿਆਰੀ ਹੁੰਦੀ ਹੈ ਘਰ
ਬੱਸ ਜੀ ਨਾਲੇ ਬਹੁਤ ਰਸਤਾ ਰੋਕਿਆ ਹੋਇਆ ਪਹਿਲੇ।
ਸੰਗੇ ਸੰਬੰਧੀਆਂ ਨੂੰ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ ਜਾਂਦਾ, ਰਿਸ਼ਤੇਦਾਰਾਂ ਨੂੰ ਸੱਦਿਆ ਜਾਂਦਾ, ਨਗਰ ਦੇ ਵਿੱਚ ਸਾਰਿਆਂ ਨੂੰ ਆਖਿਆ ਜਾਂਦਾ ਕੱਲ੍ਹ ਨੂੰ ਨਾਨਕ
ਦਾ ਲਿਖਿਆ ਹੋਇਆ ਉਹ ਜਿਹਦੇ ਵਿੱਚ ਅੱਜ ਵੀ ਉਹ ਗੱਲਾਂ ਲਿਖੀਆਂ ਹੋਈਆਂ ਨੇ, ਸ਼ੂਦਰ ਨੂੰ ਗਿਆਨ ਲੈਣ ਦਾ ਅਧਿਕਾਰ ਨਹੀਂ, ਸ਼ੂਦਰ ਨੂੰ ਗਿਆਨ ਉਚਾਰਨ ਕਰਨ ਦਾ ਅਧਿਕਾਰ ਨਹੀਂ ਹੈ। ਜੇ ਉਹ ਗਿਆਨ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦਾ ਪਾਉਂਦਾ ਕੰਨਾਂ ਦੇ ਨਾਲ, ਤੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿਓ। ਜੇ ਉਹ ਮੁਖ ਤੋਂ ਉਚਾਰਨ ਕਰਦਾ, ਉਹਨੂੰ ਮੁੱਖ ਨਾਲ ਕੱਟ ਦਿਓ। ਇਹ ਤਾਂ ਗੁਰੂ ਨਾਨਕ ਮਹਾਰਾਜ ਜੀ ਨੇ ਸਾਰਾ ਭਰਮ ਬਤਾਵਾ ਕਰਦੇ ਵਿੱਚ ਜੇ ਮਹਾਰਾਜ ਨੇ ਬਾਣੀ ਦੇ ਵਿੱਚ ਬਚਨ ਕੀਤੇ ਨੇ, ਮਹਾਰਾਜ ਕਹਿੰਦੇ ਨੀਚਾਂ ਅੰਦਰ ਨੀਚ ਜਾਤ ਨੀਵੀਂ ਮਤ ਨੀਚ। ਭਾਈ ਮਰਦਾਨਾ ਜੀ ਗੁਰੂ ਨਾਨਕ ਮਹਾਰਾਜ ਦੇ ਕੋਲ 50 ਸਾਲ ਵਾਪਸੀ ਵਾਲੇ ਸਮੇਂ ਮਹਾਰਾਜ ਦੇ ਨਾਲ ਨੇ। ਸਮੇਂ ਕਹਿੰਦੇ ਨੇ ਭਾਈ ਮਰਦਾਨਾ ਜੀ ਆਵਾਜ਼ ਲਗਾਓ, ਮਹਾਰਾਜ ਬਾਣੀ ਉਚਾਰਨ ਕਰਦੇ ਨੇ। ਇਹ ਗੁਰੂ ਨਾਨਕ ਦਾ ਸਿਧਾਂਤ ਹੈ। ਉਹ ਦੂਜਾ ਪਾਸਾ ਅਸੀਂ ਦੇਖੀਏ, ਜਦੋਂ ਗੁਰੂ ਨਾਨਕ ਮਹਾਰਾਜ ਜੀ ਨੇ ਜਵਾਬ ਦੇ ਦਿੱਤਾ ਕਿ ਮੈਂ ਜਨੇਊ ਧਾਰਨ ਨਹੀਂ ਕਰਨਾ, ਤੇ ਉਸ ਸਮੇਂ ਪੰਡਤ ਹਰਦਿਆਲ ਦੇ ਮਨ ਦੇ ਉੱਤੇ ਕੀ ਬੀਤੀ ਹੋਊ, ਜਿਹੜਾ ਆਪਣੇ ਆਪ ਨੂੰ ਸਮਝਦਾ ਸੀ ਮੈਂ ਧਰਮ ਦਾ ਮੁਖੀ ਹਾਂ, ਮੇਰੇ ਕੋਲ ਹੀ ਅਧਿਕਾਰ ਨੇ, ਮੈਂ ਬਹੁਤ ਕੁਝ ਕਰ ਸਕਦਾ, ਮੈਂ ਬੜਾ ਪਾਵਰਫੁਲ ਹਾਂ। ਨੇ ਤੇ ਉਦੋਂ ਪੰਡਤ ਹਰਦਿਆਲ ਨੇ ਆਪਣੇ ਆਪ ਦੇ ਵਿੱਚ ਕਿੰਨੀ ਸ਼ਰਮਿੰਦਗੀ ਮਹਿਸੂਸ ਕੀਤੀ ਹੋਵੇਗੀ, ਕਿੰਨਾ ਉਹਨੇ ਆਪਣੇ ਆਪ ਦੇ ਵਿੱਚ ਬੇਇੱਜ਼ਤੀ ਮਹਿਸੂਸ ਕੀਤੀ ਹੋਵੇਗੀ। ਜਦੋਂ ਇਤਿਹਾਸ ਦਾ ਇਹ ਪੱਖ ਦੇਖੋਗੇ ਤਾਂ ਫਿਰ ਪਤਾ ਲੱਗੇਗਾ ਕਿ ਪੰਡਤ ਹਰਦਿਆਲ ਕਿਸੇ ਪਾਸ ਕਦੇ ਵੀ ਸ਼ਾਂਤ ਨਹੀਂ ਬੈਠਾ ਹੋਵੇਗਾ। ਉੱਥੇ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਜਾਗਤ ਜੋਤ ਜਪੈ ਨ ਸਬਾਸੁਰ, ਏਕ ਬਿਨਾ ਮਨ ਨੈਕ ਨ ਆਨੈ। ਪੂਰਨ ਪ੍ਰੇਮ ਪ੍ਰਤੀਪ ਸਜੈ ਵਸਾਇਆ, ਸਭ ਸੰਜਮ ਏਕ ਬਿਨਾ ਨ ਏਕ ਪਛਾਨੈ। ਪੂਰਨ ਜੋਤ ਜਪੈ ਘਟ ਮੈਂ, ਤਬ ਖਾਲਸਾ ਸਾਹਿਬ ਖਾਲਸਾ। ਇਹ ਖਾਲਸੇ ਦੀ ਕੁਆਲਿਟੀ ਹੈ, ਇਹ ਖਾਲਸੇ।
ਤਬ ਜੂਝ ਜਬ ਆਮ ਕੀ ਔਤ ਨਿਦਾਨ ਬਨੈ, ਅਤ ਹੀ ਰਨ ਮੈਂ ਤਬ ਜੂਝ ਮਰੋ। ਦੇਹ ਸ਼ਿਵਾ ਦੇਹ ਸ਼ਿਵਾ ਦੇਹ ਸ਼ਿਵਾ ਮਨ ਮੋਹਿ ਹੈ, ਦੇਹ ਦੇਹ ਸ਼ਿਵਾ, ਦੇਹ ਸ਼ਿਵਾ ਵਰ ਲੋਹੇ ਹੈ, ਹਤ ਹੀ ਰਣ ਮੈਂ ਤਬ ਜੂਝ ਮਰੋ। ਹਤ ਹੀ ਰਣ ਮੈਂ ਤਬ ਜੂਝ ਮਰੋ। ਸੂਰਮਾ ਅਬ ਕੋ ਦਾ, ਅਬ ਕੋ ਦਾ, ਅਬ ਕੋ ਦਾ, ਬੋਲੇ।
ਵਾਹਿਗੁਰੂ। ਪਟਕਾ ਖੁੱਲ ਗਿਆ।
ਇਹ ਤੁਹਾਨੂੰ ਦਿਖਾਈਆਂ ਜੀ Gurudwara Katalgarh Sahib Chamkaur Sahib ਵਿਖੇ ਸ਼ਹੀਦੀ ਸਭਾ ਦੇ ਆਖਰੀ ਦਿਨ ਦੀਆਂ ਕੁਝ ਝਲਕੀਆਂ। ਸੋ ਮਿਲਾਂਗੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।